ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ। ਪਿਛਲੇ ਲੰਬੇ ਸਮੇਂ ਤੋਂ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਆਖਰਕਾਰ ਅੱਜ ਉਸ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੀ ਹੈ ਕੋਰਟ ਦੇ ਵਿੱਚ ਸੁਣਵਾਈ ਹੈ ਉਹ ਅੱਜ ਹੋਈ ਹੈ ਤੇ ਪੰਜਾਬ ਸਰਕਾਰ ਨੇ ਵੀ ਅੱਜ ਕੋਰਟ ਦੇ ਵਿੱਚ ਆਪਣਾ ਪੱਖ ਰੱਖਿਆ ਹੈ। ਆਖਿਰਕਾਰ ਕਾਰਨ ਕੀ ਹੈ ਕਿ ਉਹਨਾਂ ਨੂੰ ਪੈਰੋਲ ਕਿਉਂ ਨਹੀਂ ਮਿਲ ਰਹੀ? ਸਰਕਾਰ ਨੇ ਜੋ ਆਪਣਾ ਪੱਖ ਰੱਖਿਆ ਉਹਦੇ ਵਿੱਚ ਕੀ ਜਾਣਕਾਰੀਆਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ, ਇਹ ਸਾਰੀ ਅਸੀਂ ਤੁਹਾਨੂੰ ਅੱਜ ਇਸ ਪ੍ਰੋਗਰਾਮ Bolda Punjab ਦੇ ਵਿੱਚ ਸੰਖੇਪ ਰੂਪ ਦੇ ਵਿੱਚ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਨੂੰ ਲੈ ਕੇ ਜਾਣਕਾਰੀ ਜਿਹੜੀ ਉਹ ਸਾਂਝੀ ਕਰਾਂਗੇ। ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਬੇਸ਼ੱਕ ਲੰਬਾ ਸਮਾਂ ਹੋ ਗਿਆ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਨੂੰ ਲੈ ਕੇ ਲਗਾਤਾਰ ਉਹਨਾਂ ਦੇ ਵਕੀਲਾਂ ਵੱਲੋਂ ਪਟੀਸ਼ਨਾਂ ਵੀ ਪਾਈਆਂ ਜਾਂਦੀਆਂ ਨੇ, ਉਸ ਤੋਂ ਬਾਅਦ ਮੀਡੀਆ ਦੇ ਸਾਹਮਣੇ ਆਪਣਾ ਪੱਖ ਰੱਖਿਆ ਜਾਂਦਾ ਹੈ। ਤਾਂ ਅੱਜ ਇਸ ਮਾਮਲੇ ਨੂੰ ਲੈ ਕੇ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਆਪਣਾ ਕਿਤੇ ਨਾ ਕਿਤੇ ਰੁਖ ਜਿਹੜਾ ਅਪਣਾਇਆ, ਰੁਖ ਆਪਣਾ ਦਾਇਰ ਕੀਤਾ, ਆਪਣਾ ਜਵਾਬ ਵੀ ਉੱਥੇ ਭੇਜਿਆ। ਤਾਂ ਸਭ ਤੋਂ ਪਹਿਲਾਂ ਜ਼ਿਕਰ ਕੀਤਾ ਜਾਵੇ ਵੀ ਆਖਰਕਾਰ ਉਹਨਾਂ ਨੂੰ ਪੈਰੋਲ ਕਿਉਂ ਨਹੀਂ ਮਿਲ ਰਹੀ, ਸਰਕਾਰ ਨੇ ਉੱਤੇ ਆਪਣਾ ਪੱਖ ਕੀ ਰੱਖਿਆ?
ਦੇਖੋ ਅਮਰਜੀਤ, ਸਰਦ ਰੁੱਤ ਜਿਹੜਾ ਇਜਲਾਸ ਚੱਲ ਰਿਹਾ ਲੋਕ ਸਭਾ ਦਾ 1 ਦਸੰਬਰ ਤੋਂ ਸ਼ੁਰੂ ਹੋਇਆ ਤੇ 19 ਦਸੰਬਰ ਤੱਕ ਜਿਹੜਾ ਇਜਲਾਸ ਉਹ ਚੱਲ ਰਿਹਾ।
ਚੱਲਣਾ
ਤੇ ਇਜਲਾਸ ਦੇ ਵਿੱਚ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹਾਜ਼ਰੀ ਯਕੀਨੀ ਬਣਾਉਣ ਦੇ ਲਈ ਜਿਹੜਾ ਉਹਨਾਂ ਦੇ ਬਚਾਅ ਪੱਖ ਦੇ ਵਕੀਲ ਹੈ ਜਾਂ ਉਹਨਾਂ ਦਾ ਜਿਹੜਾ ਵਕੀਲਾਂ ਦਾ ਪੈਨਲ ਹੈ, ਉਹਨਾਂ ਦੇ ਚਾਰਾਜੋਈ ਲਗਾਤਾਰ ਜਾਰੀ ਆ। ਇਹ ਹੁਣੀ ਨਹੀਂ ਤੇ ਇਸ ਤੋਂ ਪਹਿਲਾਂ ਵੀ ਜਦੋਂ 21 ਜੁਲਾਈ ਤੋਂ ਲੈ ਕੇ ਜਿਹੜਾ ਮੌਨਸੂਨ ਇਜਲਾਸ ਸੀਗਾ ਤੇ ਉਹ 21 ਅਗਸਤ ਤੱਕ ਚੱਲਿਆ ਸੀਗਾ, ਤੇ ਉਸ ਸਮੇਂ ਵੀ ਤੁਹਾਡੇ ਯਾਦ ਹੋਣਾ ਕਿ ਉਦੋਂ ਵੀ ਇਹਨਾਂ ਨੇ ਚਾਰਾਜੋਈ ਕਾਫੀ ਕੀਤੀ ਸੀ, ਪਰ ਉਦੋਂ ਵੀ ਉਹ ਇਜਲਾਸ ਦੇ ਵਿੱਚ ਸ਼ਮੂਲੀਅਤ ਜਿਹੜੀ ਉਹਦੀ ਨਹੀਂ ਹੋ ਸਕੀ।
ਨਹੀਂ ਨਹੀਂ ਕਰ
ਤਾਂ ਹੁਣ ਇਹਨਾਂ ਨੇ ਪਹਿਲਾਂ ਜਿਹੜੀ ਲੋਕ ਸਭਾ ਸਕੱਤਰ ਨੂੰ ਐਪਲੀਕੇਸ਼ਨ ਦਿੱਤੀ ਤਾਂ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਜਿਹੜਾ ਹੈਗਾ ਕੋਰਟ ਜਾਓ, ਫਿਰ ਉਸ ਤੋਂ ਬਾਅਦ ਇਹ ਸੁਪਰੀਮ ਕੋਰਟ ਗਏ ਤੇ ਉਹ ਸੁਪਰੀਮ ਕੋਰਟ ਤੋਂ ਪਹਿਲਾਂ ਇੱਕ ਐਪਲੀਕੇਸ਼ਨ ਜਿਹੜੀ ਤੁਹਾਡੇ ਯਾਦ ਹੋਣਾ ਕਿ ਪੈਂਡਿੰਗ ਸੀ ਹਾਈ ਕੋਰਟ ਦੇ ਵਿੱਚ, ਤਾਂ ਸੁਪਰੀਮ ਕੋਰਟ ਨੇ ਡਾਇਰੈਕਸ਼ਨਾਂ ਦਿੱਤੀਆਂ ਸੀਗੀਆਂ ਉਹਦੇ 'ਚ ਵੀ ਇੰਨੇ ਦੇਰ 'ਚ ਇਹਦਾ ਜਿਹੜਾ ਫੈਸਲਾ ਹੋਣਾ ਚਾਹੀਦਾ। ਤਾਂ ਉਹਨਾਂ ਨੇ ਫਿਰ ਇਹ ਵੀ ਉਹਨਾਂ ਨੂੰ ਵੀ ਕਿਹਾ ਸੀ ਜਿਹੜਾ ਬਚਾਅ ਪੱਖ ਦਾ ਜਿਹੜਾ ਇਹਨਾਂ ਦੇ ਵਕੀਲ ਨੇ ਜਾਂ ਉਹਨਾਂ ਦਾ ਜਿਹੜਾ ਪੈਨਲ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਹੇਠਲੀ ਅਦਾਲਤ ਜਾਓ। ਤਾਂ ਫਿਰ ਇਹ ਸਭ ਤੋਂ ਪਹਿਲਾਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜਿਹੜਾ ਤਰਨਤਾਰਨ ਹੈ, ਕਿਉਂਕਿ ਖਡੂਰ ਸਾਹਿਬ ਹਲਕਾ ਤੇ ਖਡੂਰ ਸਾਹਿਬ ਲੋਕ ਸਭਾ ਹਲਕੇ ਨੂੰ ਤਰਨਤਾਰਨ ਪੈਂਦਾ ਤੇ ਡਿਪਟੀ ਕਮਿਸ਼ਨਰ ਕੋਲ ਜਾਣਾ ਜ਼ਰੂਰੀ ਸੀ। ਇਹਨਾਂ ਨੇ ਪਹਿਲਾਂ ਸਭ ਤੋਂ ਪਹਿਲਾਂ ਉੱਥੇ ਪਹੁੰਚ ਕੀਤੀ ਤੇ ਆਪਾਂ ਉਸ ਤੇ ਵੀ ਕਾਫੀ ਲੰਬੀ ਚੌੜੀ ਗੱਲਬਾਤ ਕੀਤੀ ਸੀਗੀ ਲਗਭਗ ਪਿਛਲੇ ਮਹੀਨੇ।
ਨਹੀਂ ਬਿਲਕੁਲ
ਤਾਂ ਉਦੋਂ ਤੁਹਾਡੇ ਯਾਦ ਹੋਣਾ ਕਿ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਵੀ ਉਹ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਉਹ ਰਿਜੈਕਟ ਕਰਤੀ ਸੀ। ਤਾਂ ਉਹਨਾਂ ਨੇ ਕਿਹਾ ਸੀ ਵੀ ਜੇ ਅੰਮ੍ਰਿਤਪਾਲ ਆਉਂਦੇ ਨੇ ਤਾਂ ਜਿਹੜਾ ਸਾਡੇ ਖਤਰਾ ਹੋ ਸਕਦਾ। ਤਾਂ ਇਹ ਚੀਜ਼ਾਂ ਜਿਹੜੀਆਂ ਗੱਲਾਂ ਨੂੰ ਰੱਖ ਕੇ ਉਹਨਾਂ ਨੇ ਫਿਰ ਜਿਹੜੀ ਆਪਣੀ ਉਹ ਇਹਨਾਂ ਦੀ ਡਿਸਮਿਸ ਕਰਤੀ। ਹੁਣ ਇਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਤੇ ਹਾਈ ਕੋਰਟ ਦੇ ਵਿੱਚ ਵੀ ਅੱਜ ਜਿਹੜਾ ਪੰਜਾਬ ਸਰਕਾਰ ਨੇ ਇਸ ਤੋਂ ਪਹਿਲਾਂ ਜਿਹੜੀ ਪੇਸ਼ੀ ਸੀ ਉਦੋਂ ਨਹੀਂ ਹੋਈ, ਤੇ ਅੱਜ ਵਾਲੀ ਪੇਸ਼ੀ ਦੇ ਵਿੱਚ ਤੇ ਜਿਹੜਾ ਇਹਨਾਂ ਦਾ ਸਰਕਾਰੀ ਜਿਹੜਾ ਵਕੀਲ ਹੈ, ਸਰਕਾਰੀ ਵਕੀਲਾਂ ਦਾ ਪੈਨਲ ਆ, ਉਹਨਾਂ ਨੇ ਕਿਹਾ ਕਿ ਕੁਝ ਲੋਕਾਂ ਦੇ ਨਾਮ ਆ ਉਹਦੇ 'ਚ, ਇੱਕ ਲਿਸਟ ਹੈ ਲਗਭਗ ਜਿਹੜੀ ਦਰਜਨ ਤੋਂ ਵੱਧ ਬੰਦਿਆਂ ਦੀ ਦੱਸੀ ਜਾ ਰਹੀ ਹੈ ਕਿ ਇਹਨਾਂ ਲੋਕਾਂ ਨੂੰ ਅੰਮ੍ਰਿਤਪਾਲ ਤੋਂ ਖਤਰਾ, ਵੀ ਜੇਕਰ ਭਾਈ ਅੰਮ੍ਰਿਤਪਾਲ ਜਿਹੜੇ ਸੰਸਦ ਮੈਂਬਰ ਆ ਹਾਂ ਬਿਲਕੁਲ, ਵੀ ਉਹਨਾਂ ਨੂੰ ਜਾਨ ਦਾ ਖਤਰਾ ਹੋ ਸਕਦਾ ਹੈ।
ਤਾਂ ਕਿਤਨਾ,
ਹੁਣ ਬਚਾਅ ਪੱਖ ਕੀ ਕਹਿੰਦਾ ਹੈ? ਬਚਾਅ ਪੱਖ ਗੱਲ ਇਹ ਕਹਿੰਦਾ ਹੈ ਵੀ ਜਿਹੜੇ ਉਹ ਲੋਕ ਨੇ ਜਿਨ੍ਹਾਂ ਦਾ ਲਿਸਟ 'ਚ ਨਾਮ ਪੰਜਾਬ ਸਰਕਾਰ ਦੇ ਰਹੀ ਹੈ, ਵੀ ਉਹ ਆਮ ਲੋਕ ਹੈ, ਉਹਨਾਂ ਨੂੰ ਖਤਰਾ ਤਾਂ ਹੋਣਾ ਨਹੀਂ ਚਾਹੀਦਾ, ਤੇ ਅੰਮ੍ਰਿਤਪਾਲ ਇੱਕ ਸੰਸਦ ਮੈਂਬਰ ਹੈ, ਠੀਕ ਹੈ। ਸੋ ਆਪਾਂ ਇੱਕ ਵਾਰ ਗੱਲਬਾਤ ਕਰ ਲੈਂ, ਸਾਡੇ ਨਾਲ ਐਡਵੋਕੇਟ ਹਰਜੋਤ ਸਿੰਘ ਮਾਨ ਜੁੜ ਚੁੱਕੇ ਨੇ Punjab and Haryana High Court ਤੋਂ, ਜਿਹੜੇ ਇਸ ਚੀਜ਼ ਨੂੰ ਜਿਹੜਾ ਵਾਚ ਕਰ ਰਹੇ ਨੇ। ਮਾਨ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਮਾਨ ਸਾਹਿਬ, ਸਭ ਤੋਂ ਪਹਿਲਾਂ ਅੱਜ ਜਿਹੜੀ ਸੁਣਵਾਈ ਹੋਈ ਹੈ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਨੂੰ ਪੈਰੋਲ ਨੂੰ ਲੈ ਕੇ, ਤਾਂ ਉਹਦੇ 'ਚ ਮੁੱਢਲੇ ਤੌਰ ਤੇ ਕੀ ਦੇਖ ਰਹੇ ਹੋ ਉਹਨੂੰ, ਕਿੱਦਾਂ ਜਿਹੜੀ ਸੁਣਵਾਈ ਹੋਈ?
ਦੇਖੋ, ਜਿਹੜਾ ਪੈਰੋਲ ਵਾਲਾ ਕੇਸ ਹੈ ਕਿ ਭਾਈ Amritpal Singh being member parliament ਸੈਸ਼ਨ ਅਟੈਂਡ ਕਰਨਾ ਚਾਹੁੰਦੇ ਨੇ ਅਸੀਂ ਲਾਸਟ ਈਅਰ ਵੀ 2024 ਦੇ ਵਿੱਚ ਵੀ ਲਗਾਈ ਸੀਗੀ ਪੈਰੋਲ ਦੇ ਲਈ ਐਪਲੀਕੇਸ਼ਨ।
ਜੀ ਜੀ।
ਉਸ ਟਾਈਮ ਤੇ ਕੋਈ ਰੀਜ਼ਨ ਕੋਈ ਡਿਫਰੈਂਟ ਸੀਗਾ। ਹੁਣ ਇਸ ਵਾਰੀ ਰੀਜ਼ਨ ਪੰਜਾਬ ਸਰਕਾਰ ਨੇ ਕਿਹਾ ਕਿ ਇੱਕ ਤਾਂ ਉਹਨਾਂ ਦਾ ਜੋ ਪੰਜਾਬ ਦੇ ਵਿੱਚ ਮਾਹੌਲ ਹੈ ਉਹਨਾਂ ਦੇ ਬੋਲਣ ਦੇ ਨਾਲ ਖਰਾਬ ਹੋ ਸਕਦਾ, ਇਸ ਕਰਕੇ ਉਹਨਾਂ ਨੂੰ ਅਸੀਂ ਪਰਮਿਟ ਨਹੀਂ ਕਰਦੇ ਕਿ ਉਹ ਪਾਰਲੀਮੈਂਟ ਵਿੱਚ ਆਉਣ ਤੇ ਆ ਕੇ ਕੋਈ ਆਪਣੀ ਸਪੀਚ ਦੇਣ।
ਜੀ
ਦੂਸਰਾ ਰੀਜ਼ਨ ਉਹਨਾਂ ਨੇ ਕਿਹਾ ਕਿ ਕਨਸਟੀਟਿਊਸ਼ਨਲ ਰਾਈਟ ਨਹੀਂ ਬਣਦਾ ਉਹਨਾਂ ਦਾ।
ਜੀ।
ਇਹ ਦੋ ਰੀਜ਼ਨ ਬੇਸਿਕਲੀ ਉਹਨਾਂ ਨੇ ਦੱਸੇ ਨੇ। ਬਾਕੀ ਜੋ ਗਰਾਊਂਡ ਉਹਨਾਂ ਨੇ ਇੱਕ ਰਿਪਲਾਈ ਦੇ ਫਾਰਮ ਦੇ ਵਿੱਚ ਅਰਾਊਂਡ 4 ਤੋਂ 5000 ਪੇਜ ਦਾ ਇੱਕ ਰਿਪਲਾਈ ਦਿੱਤਾ। ਉਹ ਜੋ ਰਿਪਲਾਈ ਆ ਉਹਦੇ ਵਿੱਚ ਜਿਹੜੀਆਂ 2023 ਵਿੱਚ NSA ਲੱਗੀ ਸੀ ਉਸ ਤੋਂ ਲੈ ਕੇ ਜੋ ਥਰਡ ਟਾਈਮ NSA ਲੱਗੀ, ਸਾਰੇ ਹੀ ਗਰਾਊਂਡ ਜਿਹੜੇ ਨੇ ਉਹ ਦੁਬਾਰਾ ਲਿਆ ਕੇ ਕਾਪੀ ਕਰਕੇ ਤੇ ਕੋਰਟ ਨੂੰ ਦੇ ਦਿੱਤੇ।
ਜੀ
ਕੋਈ ਫਰੈਸ਼ ਗਰਾਊਂਡ ਜਾਂ ਕੋਈ ਫਰੈਸ਼ ਇਹੋ ਜਿਹੀ ਕੋਈ ਥ੍ਰੈਟ ਕੋਈ ਇਹਨਾਂ ਨੂੰ ਹੈਗੀ ਆ, ਉਹਦੇ ਰਿਗਾਰਡਿੰਗ ਕੁਝ ਨਹੀਂ ਹੈ ਕਿ ਇਹਨਾਂ ਨੂੰ ਕਿਉਂ ਥ੍ਰੈਟ ਹੈ ਪੰਜਾਬ ਦੇ ਸਿਕਿਉਰਿਟੀ ਨੂੰ ਲੈ ਕੇ। ਉਹੀ ਜਿਹੜੇ ਗਰਾਊਂਡ
ਜੀ ਜੀ।
ਹਾਂਜੀ।
ਹਰਜੋਤ ਜੀ, ਇੱਕ ਇਹ ਦੱਸੋ, ਜਿਹੜਾ ਇਸ ਤੋਂ ਪਹਿਲਾਂ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਇੱਕ ਜਿਹੜਾ ਰਿਪਲਾਈ ਦਿੱਤਾ ਸੀ ਪੰਜਾਬ ਸਰਕਾਰ ਨੇ, ਜਿਹੜਾ ਹੁਣ ਕੋਰਟ 'ਚ ਦਿੱਤਾ, ਦੋਨੋਂ ਸੇਮ ਹੈ?
ਨਹੀਂ, ਤਰਨ ਤਾਰਨ ਨਹੀਂ, ਜਿਹੜਾ deputy commissioner Amritsar, ਉਹਨਾਂ ਦਾ ਰਿਪਲਾਈ, ਹਾਂਜੀ, ਉਹਨਾਂ ਰਿਪਲਾਈ ਸਿੰਪਲ ਸੀਗਾ ਜੀ, ਇੱਕ ਪੇਜ ਤੇ ਰਿਪਲਾਈ ਸੀਗਾ ਕਿ ਥ੍ਰੈਟ ਹੈ, ਸਿਕਿਉਰਿਟੀ ਰੀਜ਼ਨਸ ਕਰਕੇ ਅਸੀਂ ਨਹੀਂ ਆਉਣ ਦੇਣਾ ਚਾਹੁੰਦੇ।
Deputy commissioner Amritsar,
ਹੋਰ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ, ਸਪੈਸੀਫਿਕ ਇੰਨਾ ਹੀ ਗੱਲ ਦੱਸੀ ਆ ਇੱਕ ਲਾਈਨ ਦੇ ਵਿੱਚ ਕਿ ਸਿਕਿਉਰਿਟੀ ਰੀਜ਼ਨਸ ਕਰਕੇ ਅਸੀਂ ਉਹਨਾਂ ਨੂੰ ਨਹੀਂ ਲੈ ਕੇ ਆਉਣਾ ਚਾਹੁੰਦੇ, ਪਰਮਿਟ ਨਹੀਂ ਕਰਦੇ।
ਤੇ ਇੱਥੇ ਲੰਬਾ ਚੌੜਾ ਜਿਹੜਾ ਹੈਗਾ ਜਿਹੜਾ ਅੱਜ ਹਾਈ ਕੋਰਟ 'ਚ ਦਿੱਤਾ।
ਹਾਂਜੀ, ਇਹ ਫਿਰ ਉਸ ਤੋਂ ਬਾਅਦ ਦੁਬਾਰਾ ਅਸੀਂ ਫਿਰ ਉਹਨਾਂ ਦਾ ਡੀਸੀ ਸਾਹਿਬ ਦਾ ਜੋ ਇਹ ਸੀਗਾ ਆਰਡਰ ਸੀ ਕਿ ਉਹਨਾਂ ਨੇ ਡਿਕਲਾਈਨ ਕਰ ਦਿੱਤਾ ਸਾਨੂੰ ਪੈਰੋਲ ਨੂੰ, ਤਾਂ ਫਿਰ ਦੁਬਾਰਾ ਅਸੀਂ ਜਦੋਂ ਆਨਰੇਬਲ ਹਾਈ ਕੋਰਟ ਨੂੰ ਅਪਰੋਚ ਕੀਤੀ ਤਾਂ ਉਸ ਦੇ ਵਿੱਚ ਕੋਰਟ ਨੇ ਕਿਹਾ ਵੀ ਇੰਨੀ ਕੁ ਲਾਈਨ ਲਿਖਣਾ ਸਫੀਸ਼ੀਐਂਟ ਨਹੀਂ ਆ, ਵੀ ਸਪੈਸੀਫਿਕ ਦੱਸੋ ਕੀ ਗਰਾਊਂਡਸ ਨੇ, ਕੀ ਰੀਜ਼ਨ ਹੈ, ਵੀ ਇੰਨੀ ਗੱਲ ਦਾ ਮੈਂ ਕੋਰਟ ਨੇ ਕਿਹਾ ਅਸੀਂ ਸੈਟੀਸਫਾਈਡ ਨਹੀਂ ਹੈਗੇ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਆਹ ਡਿਟੇਲ ਰਿਪਲਾਈ ਫਾਈਲ ਕੀਤਾ ਜਿਹਦੇ ਵਿੱਚ ਐਨਐਸਏ ਵਾਲੇ ਗਰਾਊਂਡ ਸੀ ਜਿਹੜੇ ਨੇ ਰੀਪਰੋਡਿਊਸ ਕੀਤੇ।
ਅੱਛਾ ਹਰਜੋਤ ਜੀ, ਇੱਕ ਜਿਹੜਾ ਦੱਸਿਆ ਜਾ ਰਿਹਾ ਕਿ ਕੁਝ ਬੰਦਿਆਂ ਦੇ ਨਾਮ ਹੈ ਜਿਹੜੀ ਰਿਪਲਾਈ ਫਾਈਲ ਕੀਤਾ ਤੇ ਜਿਹਦੇ ਚ ਨਾਮ 12-15 ਬੰਦਿਆਂ ਦੱਸੇ ਜਾ ਰਹੇ ਆ, ਤਾਂ ਵੀ ਇਹਨਾਂ ਬੰਦਿਆਂ ਨੂੰ ਖਤਰਾ ਹੈਗਾ, ਉਹ ਬੰਦੇ ਕੌਣ ਹੈ? ਤੁਸੀਂ ਨਾਮ ਪੜ੍ਹਿਆ ਉਹ?
ਹਾਂਜੀ, ਨਾਮ ਪੜ੍ਹੇ ਨੇ। ਅੱਛਾ, ਉਹ ਜੋ ਪਰਸਨ ਨੇ ਨਾ ਜੀ, ਉਹ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਜੀ, ਉਹ ਇੱਕ ਇੰਟੈਲੀਜੈਂਸ ਨੇ ਇੱਕ ਆਪਣਾ ਸ਼ੰਕਾ ਜ਼ਾਹਿਰ ਕੀਤਾ ਸੀਗਾ ਕਿ ਇਹਨਾਂ ਪਰਸਨ ਨੂੰ ਜਿਹੜਾ ਆ ਉਹ ਜਾਨ ਨੂੰ ਖਤਰਾ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਤੋਂ। ਉਹਦੇ ਵਿੱਚ ਕੋਈ ਪ੍ਰਿਤਪਾਲ ਸਿੰਘ ਬਰਗਾੜੀ ਨੇ, ਵਿਕਰਮਜੀਤ ਜੋ ਭਗਤ ਸਿੰਘ ਦੁਆਬੀ ਉਹਨਾਂ ਦਾ ਛੋਟਾ ਨਾਂ ਆ, ਇੱਕ ਦੋ ਹੋਰ ਨੇ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਨਾਂ ਪਰਸਨਸ ਨੂੰ ਜਿਹੜਾ ਹੈ ਖਤਰਾ ਸੀ ਔਰ ਉਹਨਾਂ ਵਿੱਚੋਂ 15 ਦੇ ਵਿੱਚੋਂ ਗੁਰਪ੍ਰੀਤ ਸਿੰਘ ਹਰੀਨੌ ਦਾ ਮਰਡਰ ਇਹਨਾਂ ਨੇ ਕਰਵਾ ਦਿੱਤਾ।
ਹੂੰ ਹੂੰ
ਇਹ ਉਹ ਲਿਸਟ ਹੈ, ਉਹ ਲਿਸਟ ਜਿਹੜੀ ਹੈ ਉਹ ਇੰਟੈਲੀਜੈਂਸ ਨੇ ਜਾਰੀ ਕੀਤੀ ਹੈ, ਨਾ ਕਿ ਕਿਸੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਕਿਸੇ ਸਮਰਥਕ ਨੇ ਜਾਂ ਉਹਨਾਂ ਦੇ ਗਰੁੱਪ ਮੈਂਬਰ ਨੇ ਜਾਰੀ ਕੀਤੀ।
ਇਹ ਰਿਪਲਾਈ 'ਚ ਫਾਈਲ ਹੈ, ਰਿਪਲਾਈ ਦੇ ਵਿੱਚ ਫਾਈਲ ਕੀਤਾ ਹੋਇਆ?
ਰਿਪਲਾਈ ਦੇ ਵਿੱਚ ਫਾਈਲ ਹੈ, because ਜਿਹੜਾ ਥਰਡ ਐਨਐਸਏ ਸੀ ਨਾ, ਥਰਡ ਟਾਈਮ ਲੱਗੀ, ਜਿਹਦੇ ਵਿੱਚ ਹੁਣ ਕੱਲੇ ਭਾਈ ਅੰਮ੍ਰਿਤਪਾਲ ਸਿੰਘ ਡਿਟੇਨਡ ਨੇ ਡਿਬਰੂਗੜ੍ਹ ਦੇ ਵਿੱਚ, ਉਹ ਜਿਹੜਾ ਡਿਟੈਂਸ਼ਨ ਆਰਡਰ ਸੀ ਉਹਦਾ ਗਰਾਊਂਡ ਹੈ ਇਹ, ਦੇਖੋ ਫਰੈਸ਼ ਨਹੀਂ ਹੈ, ਇਹ ਉਹਦਾ ਗਰਾਊਂਡ ਹੈ, ਸਾਲ ਪੁਰਾਣਾ ਤੁਰਿਆ ਆ ਰਿਹਾ।
ਜੀ। ਅੱਛਾ, ਜਿਹੜੇ ਜਿਨ੍ਹਾਂ ਦੇ ਨਾਮ ਨੇ ਉਹਨਾਂ ਦੇ ਫੈਮਿਲੀ ਮੈਂਬਰ ਨੇ ਜਾਂ ਉਹਨਾਂ ਨੇ ਆਪ ਕਦੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੋਈ ਦਿੱਤਾ ਵੀ ਜੇ ਬਾਹਰ ਆਉਂਦੇ ਨੇ ਤਾਂ ਸਾਨੂੰ ਇਹਨਾਂ ਤੋਂ ਖਤਰਾ ਹੈ?
ਦੇਖੋ ਜੀ, ਇੱਕ ਮੈਂ ਨਾਮ ਦੱਸਿਆ ਤੁਹਾਨੂੰ ਕਿ ਪ੍ਰਿਤਪਾਲ ਸਿੰਘ ਬਰਗਾੜੀ ਜੋ ਕਿ ਇੱਕ ਪ੍ਰਚਾਰਕ ਨੇ ਉਹਨਾਂ ਨੇ ਈਵਨ ਕਿ ਐਫੀਡੇਵਿਟ ਦਿੱਤਾ ਕਿ ਮੈਨੂੰ ਭਾਈ ਅੰਮ੍ਰਿਤਪਾਲ ਸਿੰਘ ਤੋਂ ਕੋਈ ਖਤਰਾ ਨਹੀਂ ਹੈ।
ਜੀ,
ਇਹ ਜਾਣਬੁੱਝ ਕੇ ਪ੍ਰੋਪਗੈਂਡਾ ਕੀਤਾ ਜਾ ਰਿਹਾ ਹੈ ਸਰਕਾਰ ਵੱਲੋਂ। ਉਹਨਾਂ ਨੇ ਸਪੈਸੀਫਿਕਲੀ ਸਾਨੂੰ ਇੱਕ ਐਫੀਡੇਵਿਟ ਦਿੱਤਾ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਕੋਰਟ ਵਿੱਚ ਵੀ ਬਿਆਨ ਦੇਣ ਨੂੰ ਤਿਆਰ ਹਾਂ ਕਿ ਮੈਨੂੰ ਕਿਸੇ ਤੋਂ ਕੋਈ ਖਤਰਾ ਨਹੀਂ।
ਤੇ ਕੋਈ ਲੀਡਰ ਹੈ?
ਕਿਸੇ ਨੇ ਅਪਰੋਚ ਨਹੀਂ ਕੀਤਾ।
ਕੋਈ ਜਿਹੜੇ 12-15 ਬੰਦੇ ਜਿਹੜੇ ਹੋਰ ਆ, ਜਿਵੇਂ ਤੁਸੀਂ ਭਗਤ ਸਿੰਘ ਦੁਆਬੀ ਜਾਂ ਜਿਹੜੇ ਜਿਹੜੇ ਨਾਮ ਲਏ, ਇਹਨਾਂ ਤੋਂ ਬਿਨਾਂ ਕੋਈ ਮੇਨ ਕੋਈ ਜਿਹੜੇ ਆਪਾਂ ਵੱਡਾ ਚਿਹਰਾ ਕਹਿ ਲਿਆ, ਕੋਈ ਲੀਡਰ ਹੋਵੇ, ਕੋਈ ਸਿਆਸਤ ਨਾਲ ਜੁੜਿਆ, ਕੋਈ ਸੱਤਾ ਧਿਰ ਦਾ, ਵਿਰੋਧੀ ਧਿਰ ਦਾ?
ਨਹੀਂ ਨਹੀਂ, ਏਦਾਂ ਦਾ ਕੋਈ ਨਹੀਂ ਹੈ ਜੀ,
ਏਦਾਂ ਦਾ ਕੋਈ ਨਹੀਂ ਹੈ।
ਬਿਲਕੁਲ।
ਅੱਛਾ, ਇੱਕ ਆਪਾਂ ਜਿਹੜੀ ਪੈਰੋਲ ਮੰਗ ਰਹੇ ਸੀ ਉਹ ਆਪਾਂ ਮੰਗ ਰਹੇ ਸੀ ਜਿਹੜੀ ਸੰਸਦ ਇਜਲਾਸ ਦੇ ਵਿੱਚ ਲਈ, ਤਾਂ ਉਹ ਤਾਂ ਹੁਣ ਸਮਾਂ ਹੀ ਬਹੁਤ ਘੱਟ ਰਹਿ ਗਿਆ। ਤੁਹਾਨੂੰ ਲੱਗਦਾ ਕਿ ਆਪਾਂ ਨੂੰ ਪੈਰੋਲ ਮਿਲ ਸਕਦੀ ਹੈ?
ਦੇਖੋ, ਆਸ ਤਾਂ ਬੜੀ ਹੈ, ਕਿਉਂਕਿ 15 ਤਰੀਕ ਨੂੰ ਮੰਡੇ ਨੂੰ ਦੁਬਾਰਾ ਸੁਣਵਾਈ ਹੈ ਔਰ ਆਰਗੂਮੈਂਟ ਇਹ ਕੰਟੀਨਿਊ ਚੱਲ ਰਹੇ ਨੇ। ਪੰਜਾਬ ਸਰਕਾਰ ਨੇ ਆਪਣਾ ਪੱਖ ਜਿਹੜਾ ਉਹ ਰੱਖ ਦਿੱਤਾ। ਅਸੀਂ ਆਪਣਾ ਪੱਖ ਪਹਿਲਾਂ ਰੱਖ ਚੁੱਕੇ ਸੀਗੇ, ਹੁਣ ਭਾਰਤ ਸਰਕਾਰ ਦਾ ਪੱਖ ਸੁਣਨਾ ਤੇ ਸਾਨੂੰ ਦੁਬਾਰਾ ਸੁਣਨਾ। ਫਿਰ ਸਾਨੂੰ ਆਸ ਤਾਂ ਪੂਰੀ ਹੈ, ਕਿਉਂਕਿ ਕੋਈ ਵੱਡਾ ਕੋਈ ਰੀਜ਼ਨ ਕੋਈ ਲੱਗ ਨਹੀਂ ਰਿਹਾ ਕਿ ਡਿਨਾਈ ਕਰਨ ਦਾ, ਕਿਉਂਕਿ ਇੱਕ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਆਪਣੇ ਹਲਕੇ ਦੇ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹਨੂੰ ਪਾਰਲੀਮੈਂਟ ਵਿੱਚ ਲੈ ਕੇ ਜਾਣਾ, ਮੰਗਾਂ ਨੂੰ ਪਾਰਲੀਮੈਂਟ ਵਿੱਚ ਲੈ ਕੇ ਜਾਣਾ, ਉਹ ਸਾਡਾ ਨੁਮਾਇੰਦਾ ਹੀ ਲੈ ਕੇ ਜਾ ਸਕਦਾ। ਇਹ ਜੋ ਡੈਮੋਕ੍ਰੇਸੀ ਹੈ, ਇਹਦੇ ਵਿੱਚ ਆਪਾਂ ਆਪਣਾ ਨੁਮਾਇੰਦਾ ਚੁਣਦੇ ਹਾਂ ਕਿਉਂਕਿ ਹਰ ਇੱਕ ਪਰਸਨ ਜਿਹੜਾ ਵਿਧਾਨ ਸਭਾ ਜਾਂ ਪਾਰਲੀਮੈਂਟ ਜਾ ਕੇ ਆਪਣੀਆਂ ਗੱਲਾਂ, ਆਪਣੀਆਂ ਮੰਗਾਂ ਨਹੀਂ ਰੱਖ ਸਕਦਾ। ਇਸ ਕਰਕੇ ਅਸੀਂ ਆਪਾਂ ਰਿਪਰੈਜ਼ੈਂਟੇਟਿਵ ਚੁਣਦੇ ਹਾਂ। ਜੇ ਸਾਡਾ ਰਿਪਰੈਜ਼ੈਂਟੇਟਿਵ ਜਿਹੜਾ ਆ, ਜੇ ਉਹਨੂੰ ਆਉਣ ਨਹੀਂ ਦੇਣਗੇ ਤਾਂ ਉਹ ਜਿਹੜਾ 18-20 ਲੱਖ ਲੋਕ ਨੇ ਉਸ ਹਲਕੇ ਦੇ, ਉਹਨਾਂ ਦੀ ਗੱਲ ਕਿਵੇਂ ਪਹੁੰਚੇਗੀ ਪਾਰਲੀਮੈਂਟ ਦੇ ਵਿੱਚ? ਉਹਨਾਂ ਨੇ ਜਿਹੜੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਜਿਵੇਂ ਅਸੀਂ ਦੱਸਿਆ ਵੀ ਪਟੀਸ਼ਨ ਦੇ ਵਿੱਚ ਕਿ ਜਿਹੜੇ ਜਦੋਂ ਰੀਸੈਂਟਲੀ ਪਿੱਛੇ ਹੜ੍ਹ ਆਏ ਸੀ, ਉਹਦੇ ਵਿੱਚ ਹਲਕਾ ਖਡੂਰ ਸਾਹਿਬ ਦੇ ਵਿੱਚ ਕਰੀਬ ਕਰੀਬ 800 ਪਿੰਡ ਜਿਹੜਾ ਉਹ ਪ੍ਰਭਾਵਿਤ ਹੋਇਆ ਸੀ ਹੜ੍ਹਾਂ ਤੋਂ।
ਜੀ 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 ਜੀ
ਉਹਦੇ ਲਈ ਅਸੀਂ ਫੰਡ ਰਿਲੀਜ਼ ਕਰਾਉਣ ਦੇ ਲਈ, ਉਹਨਾਂ ਨੂੰ ਮੁੜ ਵਸੇਬੇ ਦੇ ਲਈ, ਦੂਸਰਾ ਜੋ ਮੇਨ ਸਭ ਤੋਂ ਵੱਡਾ ਜਿਹੜਾ ਮੁੱਦਾ ਹੈ ਪੰਜਾਬ ਦਾ ਨਸ਼ਿਆਂ ਦਾ, ਉਹਦੇ ਉੱਪਰ ਅਸੀਂ ਬੋਲਣਾ ਚਾਹੁੰਦੇ ਹਾਂ ਤੇ ਅਸੀਂ ਆਪਣੇ ਹਲਕੇ ਦੀ ਆਵਾਜ਼ ਬਣ ਕੇ ਉੱਥੇ ਬੋਲਣਾ ਚਾਹੁੰਦੇ ਹਾਂ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਕੋਈ ਆਪਣੀ ਜਾਤੀ ਗੱਲ ਨਹੀਂ ਕਰਨੀ, ਉਹਨਾਂ ਨੇ ਲੋਕਾਂ ਦੀ ਆਵਾਜ਼ ਬਣ ਕੇ ਉੱਥੇ ਬੋਲਣਾ।
ਜੀ ਜੀ
ਸੋ ਵੇਖੋ ਕਿੰਨਾ ਇਹ ਡਿਕਟੇਟਰਸ਼ਿਪ ਦਾ ਵਾਲਾ ਰਵੱਈਆ ਜੋ ਹੈ ਉਹ ਸਰਕਾਰ ਦਾ ਦੇਖਣ ਨੂੰ ਮਿਲ ਰਿਹਾ ਹੈ। ਬੜੀ ਹੈਰਾਨੀ ਵਾਲੀ ਗੱਲ ਹੈ ਵੀ ਇੱਕ ਮੈਂਬਰ ਪਾਰਲੀਮੈਂਟ ਉੱਥੇ ਬੋਲੇਗਾ ਤੇ ਕੀ ਪ੍ਰੋਬਲਮ ਆ ਸਕਦੀ।
ਚਲੋ ਅੱਛਾ, ਇੱਕ ਆਖਰੀ ਸਵਾਲ ਮਾਨ ਸਾਹਿਬ, ਇੱਕ ਆਖਰੀ ਸਵਾਲ ਹੈ ਵੀ ਜਿਹੜੀ ਤੁਸੀਂ ਮੰਗ ਕੀਤੀ ਹੈ ਅਦਾਲਤ ਹਾਈ ਕੋਰਟ ਦੇ ਵਿੱਚ, ਸਿਰਫ ਪੈਰੋਲ ਜਿਹੜੀ ਮੰਗੀ ਹੈ ਆਪਾਂ ਦਿੱਲੀ ਸੈਸ਼ਨ ਤੱਕ ਮੰਗੀ ਹੈ, ਲੋਕ ਸਭਾ ਤੱਕ, ਜਾਂ ਪੰਜਾਬ ਆਉਣ ਦਾ ਵੀ ਕੋਈ ਜ਼ਿਕਰ ਕੀਤਾ ਵਿੱਚ?
ਜੀ ਨਹੀਂ, ਜੀ ਨਹੀਂ, ਸਿਰਫ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਆਉਣਾ, ਦਿੱਲੀ ਆਉਣਾ, ਉੱਥੇ ਦਿੱਲੀ ਦੇ ਸਾਨੂੰ 4 ਦਿਨ ਮਿਲਦੇ ਆ, 5 ਦਿਨ ਮਿਲਦੇ, ਉੱਥੇ ਸਟੇ ਕਰਨਗੇ। ਪੰਜਾਬ ਵਾਲਾ ਕੋਈ ਜ਼ਿਕਰ ਨਹੀਂ ਹੈ ਜੀ, ਪੰਜਾਬ ਬਾਰੇ ਅਸੀਂ ਕੋਈ ਡਿਮਾਂਡ ਨਹੀਂ ਕੀਤੀ।
ਕੋਈ ਮਿਲਣ ਦਾ ਵੀ ਜ਼ਿਕਰ ਰੱਖਿਆ ਵੀ ਪਰਿਵਾਰਕ ਮੈਂਬਰ ਮਿਲ ਸਕਣ ਜਾਂ ਕੋਈ ਤੁਸੀਂ ਜਿੱਦਾਂ?
ਫਿਲਹਾਲ ਇਸ ਤਰ੍ਹਾਂ ਕੁਝ ਨਹੀਂ ਰੱਖਿਆ, ਸਿੰਪਲੀ ਅਸੀਂ ਇਹ ਕਿਹਾ ਕਿ ਉੱਥੇ ਪਾਰਲੀਮੈਂਟ 'ਚ ਬੋਲਣ ਦਾ ਉਹਨਾਂ ਨੂੰ ਅਲਾਉ ਕੀਤਾ ਜਾਏ।
ਠੀਕ।
ਚਲੋ ਚਲੋ ਠੀਕ ਹੈ ਹਰਜੋਤ ਸਿੰਘ, ਤੁਹਾਡਾ ਧੰਨਵਾਦ ਜਾਣਕਾਰੀ ਦੇਣ ਦੇ ਲਈ। ਦੇਖੋ ਅਮਰ ਜੀ, ਜਿਵੇਂ ਆਪਾਂ ਦੇਖ ਰਹੇ ਸੀ ਵੀ ਹਰਜੋਤ ਸਿੰਘ ਮਾਨ ਇਹਨਾਂ ਨੇ ਗੱਲ ਜਾਣਕਾਰੀ ਆਪਾਂ ਨੂੰ ਜਿਹੜੀ ਪੂਰੀ ਦਿੱਤੀ ਹੈ, ਹੁਣ ਉਹਦੇ 'ਚ ਇੱਕ ਗੱਲ ਹੈ ਕਿ ਦੇਖੋ NSA ਆ ਜਿਹੜਾ, NSA ਇੱਕ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਥਰੂ ਜਿਹੜਾ ਲੱਗਿਆ, ਅੰਮ੍ਰਿਤਸਰ ਡਿਪਟੀ ਕਮਿਸ਼ਨਰ ਨੇ ਲਿਖਤਾ ਤੇ NSA ਲੱਗ ਗਿਆ।
ਦੇ ਥਰੂ ਲੱਗਿਆ, ਲੱਗ ਗਿਆ।
ਹੁਣ ਜਿੰਨੀ ਦੇਰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਉਹ ਇਹ ਦੁਬਾਰਾ ਨਹੀਂ ਕਹਿੰਦੇ ਹੁੰਦੇ ਕਿ ਹੁਣ ਐਨਐਸਏ ਦੀ ਜ਼ਰੂਰਤ ਨਹੀਂ ਜਾਂ ਸਾਨੂੰ ਇਹਨਾਂ ਦੀ ਲੋੜ ਨਹੀਂ ਜਾਂ ਹੁਣ ਮਾਹੌਲ ਠੀਕ ਹੈ, ਮਾਹੌਲ ਸ਼ਾਂਤ ਹੋ ਗਿਆ, ਤਾਂ ਉਨੀ ਦੇਰ ਮੈਨੂੰ ਲੱਗਦਾ ਵੀ ਪੈਰੋਲ ਮਿਲਣੀ ਮੁਸ਼ਕਲ ਆ। ਸੋ ਇਸ ਕਰਕੇ ਇਹ ਹੈ ਵੀ ਹੁਣ ਸਾਰਾ ਦਾਰਮਦਾਰ ਜਿਹੜਾ ਹੈਗਾ ਉਹ ਮਾਨਯੋਗ ਹਾਈ ਕੋਰਟ ਤੇ ਹੈ।
ਚਲੋ ਅਗਲੀ
ਹਾਈ ਕੋਰਟ ਔਰ ਅੱਗੇ ਇੱਕ ਹੋਰ ਹੈ, ਦਿਨ 4 ਰਹਿ ਗਏ, ਠੀਕ ਹੈ, ਕਿਉਂਕਿ 15 ਤਰੀਕ ਨੂੰ ਦੁਬਾਰਾ ਸ਼ੁਰੂ ਹੋਣਾ, 19 ਤੱਕ ਸਮਾਪਤੀ ਹੈ। 15, 16, 17, 18, 19, 15 ਦੀ ਸੁਣਵਾਈ ਹੈ। ਉਸ ਤੋਂ ਪਹਿਲਾਂ ਜਿਹੜਾ ਹੈਗਾ 15 ਇਹਦੇ ਤੇ ਵੀ ਬਹਿਸ ਹੋਣੀ ਹੈ, ਸੈਂਟਰ ਸਰਕਾਰ ਦਾ ਵੀ ਸੁਣਨਾ ਕੋਰਟ ਨੇ, ਤੇ ਉਸ ਤੋਂ ਬਾਅਦ ਇਹਨਾਂ ਦੀ ਦੁਬਾਰਾ ਸੁਣਵਾਈ ਹੋ ਕੇ ਫਿਰ ਕੋਈ ਆਰਡਰ ਆਏਗਾ। ਹਾਂ, ਇਹ ਹੋ ਸਕਦਾ ਵੀ ਜੇ 15 ਦੀ ਸੁਣਵਾਈ ਹੈ, ਉਹਨੂੰ 16 ਦੇ ਇੱਕ ਆਰਡਰ ਦੇ ਕੇ ਕੋਈ ਨਾ ਕੋਈ 17, 18, 19 3 ਦਿਨ ਹੋ ਸਕਦੇ ਆ, ਜੇ ਅਦਾਲਤ ਜੇ ਚਾਹੇਗੀ ਤਾਂ।
ਬਿਲਕੁਲ ਠੀਕ ਹੈ ਰੋਮਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਹੁਣ ਜਿਹੜਾ ਖਾਸ ਤੌਰ ਤੇ ਜਿਹਦੇ ਉੱਪਰ ਅਸੀਂ ਚਰਚਾ ਤੇ ਵਿਚਾਰ ਕੀਤਾ, ਵਕੀਲ ਦਾ ਜਿਹੜਾ ਪੱਖ ਵੀ ਲਿਆ, ਸਾਂਸਦ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਨੂੰ ਲੈ ਕੇ ਜਿਹੜੀ ਅੱਜ ਪੰਜਾਬ ਸਰਕਾਰ ਨੇ ਵੀ ਆਪਣਾ ਪੱਖ ਰੱਖਿਆ, ਕੋਰਟ ਦੇ ਵਿੱਚ ਵੀ ਸੁਣਵਾਈ ਹੋਈ ਹੈ, ਮੁੜ ਦੁਬਾਰਾ ਜਿਹੜੀ 15 ਤਰੀਕ ਨੂੰ ਸੁਣਵਾਈ ਹੋਣੀ ਹੈ ਕਿ ਵਾਕਈ ਸੈਸ਼ਨ ਦੇ ਵਿੱਚ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੂੰ ਜਾਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਜਾਂ ਫਿਰ ਅੱਗੇ ਕੋਰਟ ਕੀ ਫੈਸਲਾ ਲੈਂਦਾ ਹੈ, ਉਹ 19 ਤਰੀਕ ਨੂੰ ਮੁੜ ਦੁਬਾਰਾ ਅਸੀਂ ਤੁਹਾਨੂੰ ਪ੍ਰੋਗਰਾਮ Bolda Punjab ਦੇ ਵਿੱਚ ਫਿਰ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।